ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਆਪਾਂ ਗੱਲ ਕਰ ਰਹੇ ਹਾਂ ਚੱਲ ਰਹੀ ਵੈਬ ਲਾਡਲੀਆਂ ਦੇ ਬਾਰੇ ਵਿੱਚ। ਇਹ ਬੱਚੇ ਬੈਠੇ ਆਪਣੀਆਂ ਗੱਲਾਂ ਕਰ ਰਹੇ ਸੀਗੇ ਕਿ ਆਪਾਂ ਹੁਣ ਜਿਹੜੀ ਛੋਟੀ ਬੱਚੀ ਆਈ ਹੈ ਘਰ ਦੇ ਵਿੱਚ, ਉਹਦਾ ਨਾਮ ਕੀ ਰੱਖੀਏ। ਤਾਂ ਇਹਨੇ ਕੁੜੀ ਨੇ ਕਿਹਾ ਕਿ ਉਹਦਾ ਨਾਮ ਮਿੰਦੋ ਰੱਖ ਦਿਓ। ਤੇ ਇਹ ਦੀਦੀ ਜਿਹੜੇ ਬੈਠੇ, ਇਹਨਾਂ ਨੇ ਕਿਹਾ ਕਿ ਮਿੰਦੋ ਕਿਹੜਾ ਨਾਮ ਹੋਇਆ, ਅਸੀਂ ਤਾਂ ਉਹਦਾ ਨਾਮ ਸੋਹਣਾ ਜਿਹਾ ਗੁਰਦੁਆਰਾ ਸਾਹਿਬ ਤੋਂ ਕਢਾਉਂਦੇ ਹਾਂ। ਉੱਧਰੋਂ ਮਿੰਦੀ ਵੀਰ ਜੀ ਆ ਗਏ, ਉਹਨਾਂ ਨੇ ਵੀ ਹਾਮੀ ਭਰੀ ਕਿ ਹਾਂ, ਇਹੀ ਠੀਕ ਰਹੂਗਾ ਕਿ ਗੁਰਦੁਆਰਾ ਸਾਹਿਬ ਤੋਂ ਨਾਮ ਕਢਾਈਏ। ਉੱਧਰੋਂ ਬਾਹਰੋਂ ਨਾ ਹਾਰਨ ਵੱਜਾ ਤੇ ਉਹ ਕਹਿੰਦੇ, "ਕੌਣ ਆਇਆ?" ਕਹਿੰਦੇ, "ਸਾਈਂ ਜੀ ਆ ਗਏ ਹੋਣੇ ਆ।" ਤੇ ਉਹ ਸੱਚੀਂ ਸਾਈਂ ਜੀ ਹੀ ਸੀਗੇ। ਤੇ ਇਹਨਾਂ ਨੇ ਸਾਈਂ ਜੀ ਨੂੰ ਬਿਠਾਇਆ ਤੇ ਉੱਧਰੋਂ ਗੁਰਪ੍ਰੀਤ ਵੀਰ ਜੀ ਆ ਗਏ। ਉਹਨਾਂ ਨੇ ਇਹੀ ਸਾਈਂ ਜੀ ਨੂੰ ਜ਼ਿਆਦਾ ਪਸੰਦ ਕਰਦੇ ਆ ਤੇ ਇਹੀ ਲੈ ਕੇ ਆਏ ਸੀਗੇ। ਤੇ ਉੱਧਰੋਂ ਫਿਰ ਇਹਨਾਂ ਦੀ ਮੰਮੀ ਆ ਗਈ, ਮੰਮੀ ਨੇ ਵੀ ਸਾਈਂ ਜੀ ਨੂੰ ਮੱਥਾ ਟੇਕਿਆ। ਇਹ ਦੋਨੋਂ ਜਾਣੇ ਸਾਰੇ ਪਰਿਵਾਰ ਦੇ ਵਿੱਚੋਂ ਸਾਈਂ ਜੀ ਨੂੰ ਜ਼ਿਆਦਾ ਮੰਨਦੇ ਆ। ਤੇ ਫਿਰ ਸਾਈਂ ਜੀ ਨੇ ਪਰਿਵਾਰ ਦੇ ਬਾਰੇ ਹਾਲ ਚਾਲ ਪੁੱਛਿਆ ਤੇ ਫਿਰ ਉਹਨਾਂ ਨੇ ਪੁੱਛਿਆ ਕਿ ਜਿਹੜੀ ਬੱਚੀ ਖੜ੍ਹੀ ਆ, ਇਹ ਕੌਣ ਆ? ਗੁਰਪ੍ਰੀਤ ਵੀਰੇ ਨੇ ਕਿਹਾ ਕਿ ਇਹ ਮੇਰੀ ਆ, ਮਤਲਬ ਬੱਚੀ। ਤੇ ਬੜੇ ਬੇਵੱਸ ਜਿਹੇ ਹੋ ਕੇ ਕਿਹਾ, ਕਿਉਂਕਿ ਉਹ ਇਹ ਬੱਚੀ ਨੂੰ ਪਸੰਦ ਨਹੀਂ ਕਰਦੇ। ਤੇ ਫਿਰ ਉਹਨਾਂ ਨੇ ਇਹਨੇ ਮੱਥਾ ਟੇਕਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਨਾ ਸਾਈਂ ਜੀ ਇੱਕ ਪੁੱਤਰ ਦਿਓ, ਵੀ ਮੇਰੇ ਮਤਲਬ ਪੁੱਤਰ ਹੈ ਨਹੀਂ ਗਾ। ਤੇ ਫਿਰ ਉਹਨਾਂ ਨੇ ਆਪਣੇ ਘਰ ਦਾ ਦੌਰਾ ਕਰਵਾਇਆ ਸਾਈਂ ਜੀ ਨੂੰ ਤੇ ਸਾਰੇ ਘਰ ਦਾ। ਤੇ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਨਾ ਤੁਹਾਨੂੰ ਫਲ ਦੇਵਾਂਗੇ, ਝੋਲੀ ਵਿੱਚ ਪਾਵਾਂਗੇ, ਤੁਸੀਂ ਆਪਣੀ ਪਤਨੀ ਨੂੰ ਲੈ ਕੇ ਤੇ ਮੇਰੇ ਡੇਰੇ ਦੇ ਵਿੱਚ ਆਇਓ। ਤੇ ਉਹ ਬੱਚੀ ਵੱਲ ਨੂੰ ਬੜੇ ਅਜੀਬ ਜਿਹੇ ਢੰਗ ਨਾਲ ਦੇਖ ਰਹੇ ਸੀਗੇ। ਤੇ ਬੱਚੀ ਨੇ ਪੁੱਛਿਆ ਕਿ ਤੁਹਾਡੇ ਕੋਈ ਭੈਣ ਹੈਗੀ ਆ? ਸਾਈਂ ਨੇ ਕਿਹਾ ਕਿ ਹਾਂ, ਹੈਗੀ ਆ। ਉਹਨੇ ਕਿਹਾ ਕਿ ਉਹਦੇ ਵੀ ਦੋ ਕੁੜੀਆਂ ਆ? ਸਾਈਂ ਨੇ ਕਿਹਾ, ਹਾਂ, ਦੋ ਕੁੜੀਆਂ ਆ। ਉਹਨੇ ਕਿਹਾ ਕਿ ਫਿਰ ਤੁਸੀਂ ਆਪਣੀ ਭੈਣ ਦੇ ਪੁੱਤਰ ਕਿਉਂ ਨਹੀਂ ਦਿੱਤਾ? ਫਿਰ ਉਹ ਸਾਈਂ ਜੀ ਜਾਣ ਲੱਗੇ ਤਾਂ ਬੱਚੀ ਨੇ ਕਿਹਾ, "ਜਰਾ ਧਿਆਨ ਨਾਲ ਜਾਇਓ, ਡਿੱਗ ਨਾ ਜਾਇਓ।" ਉਹ ਸੱਚੀਂ ਸਾਈਂ ਜੀ ਡਿੱਗ ਜਾਣ ਲੱਗੇ ਸੀਗੇ। ਤੇ ਸਾਈਂ ਜੀ ਨੇ ਬੜੇ ਗੁੱਸੇ ਦੇ ਨਾਲ ਦੇਖਿਆ ਤੇ ਇਹ ਬੱਚੀ ਦੀ ਦਾਦੀ ਨੇ ਫਿਰ ਮਾਫ਼ੀ ਮੰਗੀ ਤੇ ਸਾਈਂ ਨੇ ਕਿਹਾ ਕਿ ਇਹ ਮੇਰੀ ਇੰਨੀ ਬੇਇੱਜ਼ਤੀ ਕਰ ਰਹੀ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇ ਉਹ ਦਾਦੀ ਕਹਿੰਦੀ ਕਿ ਚਲੋ ਬੱਚੀ ਨੂੰ ਮਾਫ਼ ਕਰ ਦਿਓ, ਤੇ ਸਾਈਂ ਬੜਾ ਗੁੱਸੇ ਵਿੱਚ ਆ ਗਿਆ। ਤੇ ਇਹ ਬੱਚੀ ਕਹਿੰਦੀ ਕਿ ਉਹ ਦਾਦੀ ਉਹਦੀ ਕਹਿੰਦੀ ਕਿ ਮਤਲਬ ਵਸਤਰ ਲਏ ਸੀ ਸਾਈਂ ਜੀ ਲਈ ਤੇ ਗੁਰਪ੍ਰੀਤ ਵੀਰੇ ਨੂੰ ਕਹਿੰਦੀ, "ਜਾ ਤੂੰ ਵਸਤਰ ਚੱਕ ਕੇ ਲਿਆ।" ਤੇ ਉਹ ਬੱਚੀ ਵੱਲ ਨੂੰ ਬੜੇ ਅਜੀਬ ਜਿਹੇ ਢੰਗ ਨਾਲ ਦੇਖ ਰਹੇ ਸੀ ਤੇ ਬੱਚੀ ਬੜੀ ਖੁਸ਼ ਹੋ ਕੇ ਕਹਿ ਰਹੀ ਸੀ, "ਕਮਲੀ ਦੀਆਂ ਗੱਲਾਂ ਕਮਲੀ ਜਾਣੇ।" ਤੇ ਫਿਰ ਸਾਈਂ ਨੇ ਆਂਦੇ ਗੁੱਸੇ ਦੇ ਵਿੱਚ ਗੁਰਪ੍ਰੀਤ ਵੀਰੇ ਨੂੰ ਕਿਹਾ ਕਿ ਇਹ ਬੱਚੀ ਜਦ ਤੱਕ ਘਰ ਦੇ ਵਿੱਚ ਆ, ਤੁਹਾਡੇ ਪੁੱਤਰ ਨਹੀਂ ਹੋ ਸਕਦਾ, ਇਹਨੂੰ ਬਾਹਰ ਕੱਢੋ, ਕਿਉਂਕਿ ਸਾਈਂ ਗੁੱਸੇ ਵਿੱਚ ਆ ਗਿਆ ਸੀ। ਤੇ ਗੁਰਪ੍ਰੀਤ ਵੀਰੇ ਨੇ ਬੱਚੀ ਨੂੰ ਮਤਲਬ ਨਾਨਕਿਆਂ ਦੇ ਛੱਡ ਕੇ ਆਉਣ ਦਾ ਫੈਸਲਾ ਕੀਤਾ। ਹੁਣ ਅੱਗੇ ਦੇਖਦੇ ਹਾਂ ਜੀ ਕੀ ਹੁੰਦਾ।